ਲੁਧਿਆਣਾ ਦੇ ਵਿੱਚ ਕਾਂਗਰਸ ਵਿਚਲੀ ਧੜੇਬਾਜ਼ੀ ਫਿਰ ਉੱਭਰ ਕੇ ਆਈ ਸਾਹਮਣੇ। Lok ਸਭਾ ਚੋਣਾਂ ਸਮੇਂ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ ਬੈਂਸ ਬ੍ਰਦਰ ਕਾਂਗਰਸ ਨੂੰ ਕਹਿਣਗੇ ਅਲਵਿਦਾ। ਕਾਂਗਰਸ ਦੇ ਵਿੱਚ ਵੱਡਾ ਕਲੇਸ਼ ਵੱਧ ਗਿਆ ਹੈ, ਜੋ ਲੁਧਿਆਣਾ ਦੇ ਕਾਂਗਰਸੀ ਲੀਡਰਾਂ ਦੇ ਵਿੱਚ ਇੱਕ ਪਾਸੇ ਧੜਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਖੜ੍ਹ ਗਿਆ ਹੈ ਤੇ ਦੂਸਰੇ ਪਾਸੇ ਰਾਜਾ ਵੜਿੰਗ ਦਾ ਉਹ ਧੜਾ, ਜੋ ਇੱਕ ਚਿੱਠੀ ਵਾਇਰਲ ਹੋ ਰਹੀ ਹੈ, ਉਸ ਚਿੱਠੀ ਨੂੰ ਲੈ ਕੇ ਬਹੁਤ ਵੱਡੀ ਤਰਥੱਲੀ ਮਚ ਗਈ ਹੈ, ਤਾਂਡਵ ਮਚ ਗਿਆ ਹੈ। ਜੋ ਉਹ ਚਿੱਠੀ ਵਾਇਰਲ ਹੋਈ ਹੈ, ਉਹ ਰਾਜਾ ਵੜਿੰਗ ਦੇ ਵੱਲੋਂ ਕੀਤੀ ਗਈ ਹੈ ਜਾਂ ਕਿਸੇ ਹੋਰ ਲੀਡਰ ਦੇ ਵੱਲੋਂ ਉਹ ਚਿੱਠੀ ਵਾਇਰਲ ਹੋਈ ਹੈ, ਉਹ ਚਿੱਠੀ ਦੇ ਵਿੱਚ ਕੀ ਹੈ ਜਿਸ ਨੇ ਪੰਜਾਬ ਕਾਂਗਰਸ ਦੇ ਵਿੱਚ ਬਹੁਤ ਵੱਡਾ ਕਲੇਸ਼ ਮਚਾ ਦਿੱਤਾ ਹੈ, ਉਹ ਤੁਹਾਨੂੰ ਅਸੀਂ ਚਿੱਠੀ ਦੇ ਬਾਰੇ ਜਾਣਕਾਰੀ ਦਿਆਂਗੇ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਖਬਰ ਵੱਲ ਵਧਣ ਤੋਂ ਇੱਕੋ ਹੀ ਪਹਿਲਾਂ ਬੇਨਤੀ ਹੈ ਕਿ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਸਮੇਂ ਸਿਰ ਮਿਲ ਸਕੇ। ਸੋ ਪੰਜਾਬ ਕਾਂਗਰਸ ਦੇ ਵਿੱਚ ਧੜੇਬੰਦੀ ਰੁਕਣ ਦੀ ਨਾਂ ਨਹੀਂ ਲੈ ਰਹੀ, ਧੜੇਬੰਦੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਜੋ ਕਾਂਗਰਸ ਦੇ ਲੀਡਰਸ਼ਿਪ ਨੂੰ ਆਪਸੀ ਧੜੇਬੰਦੀ ਖਤਮ ਕਰਨ ਲਈ ਦਿੱਲੀ ਦੇ ਵਿੱਚ ਬੁਲਾਇਆ ਗਿਆ, ਪਰ ਉਸ ਸਮੇਂ ਦਿੱਲੀ ਦੇ ਜੋ ਕਾਂਗਰਸ ਦੇ ਇੰਚਾਰਜ ਨੇ ਭੂਪੇਸ਼ ਬਘੇਲ ਤੇ ਰਾਸ਼ਟਰੀ ਜਿਹੜੇ ਇੰਚਾਰਜ ਨੇ, ਸਕੱਤਰ ਨੇ ਕੇਸੀ ਵੇਣੂਗੋਪਾਲ, ਉਹਨਾਂ ਨੇ ਸਾਰੇ ਕਾਂਗਰਸ ਲੀਡਰਸ਼ਿਪ ਦੀ ਜਿਹੜੀ ਬੈਠਕ ਕੀਤੀ, ਜਿਸ ਵਿੱਚ ਮੱਲਿਕਾਰਜੁਨ ਖੜਗੇ ਤੇ ਰਾਹੁਲ ਗਾਂਧੀ ਹਾਜ਼ਰ ਨਹੀਂ ਹੋਏ। ਉਹਨਾਂ ਨੇ ਨਸੀਹਤ ਦਿੱਤੀ ਕਿ ਕਾਂਗਰਸ ਲੀਡਰ ਆਪਸ ਦੇ ਵਿੱਚ ਬਿਆਨਬਾਜ਼ੀ ਬੰਦ ਕਰ ਦੇਣ, ਆਪਸ ਦੇ ਵਿੱਚ ਇੱਕ ਹੋ ਕੇ ਚੱਲਣ, ਪੰਜਾਬ ਦੇ ਵਿੱਚ 2027 ਤੋਂ ਪਹਿਲਾਂ ਕਾਂਗਰਸ ਨੂੰ ਇਕੱਠੇ ਹੋ ਕੇ ਮਜ਼ਬੂਤ ਕਰੋ। ਪਰ ਉਸ ਤੋਂ ਬਾਅਦ ਵੀ ਲੁਧਿਆਣੇ ਦੇ ਵਿੱਚ ਜਿਹੜੀ ਕਾਂਗਰਸ ਦਾ ਕਲੇਸ਼ ਵਧਿਆ ਹੋਇਆ ਉਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਲੁਧਿਆਣੇ ਦੇ ਵਿੱਚ ਕਾਂਗਰਸ ਜਿਹੜੀ ਹੈ ਦੋਫਾੜ ਹੁੰਦੀ ਜਾ ਰਹੀ ਹੈ, ਪਾਰਟੀਬਾਜ਼ੀ ਦੇ ਵਿੱਚ ਧੜੇਬੰਦੀ ਉੱਭਰ ਕੇ ਸਾਹਮਣੇ ਆ ਰਹੀ ਹੈ। ਜੋ ਤਾਜ਼ਾ ਘਟਨਾ ਲੁਧਿਆਣਾ ਦੇ ਵਿੱਚ ਵਾਪਰੀ ਹੈ, ਜੋ ਕਮਲਜੀਤ ਕੜਵੱਲ ਨੂੰ ਲੈ ਕੇ ਤੇ ਬੈਂਸ ਬ੍ਰਦਰ ਨੂੰ ਲੈ ਕੇ ਇਹ ਬਹੁਤ ਵੱਡਾ ਖਿਲਾਰਾ ਪੈ ਗਿਆ ਹੈ, ਜੋ ਕਿ ਲੁਧਿਆਣਾ ਦੇ ਵਿੱਚ ਕਾਂਗਰਸੀ ਜਿਹੜੇ ਆਪਸੀ ਦਿਨੋਂ ਦਿਨ ਜਿਹੜਾ ਕਿ ਹੋਰ ਗੁੱਟਬੰਦੀ ਵੱਲ ਜਾ ਰਹੇ ਨੇ। ਸੋ ਕਾਂਗਰਸ ਦੀ ਨਿਗਰਾਨ ਕ੍ਰਿਸ਼ਨ ਤੀਰਥ ਦੀ ਹਲਕਾ ਇੰਚਾਰਜ ਦੇ ਵਿਧਾਨ ਸਭਾ ਚੋਣ ਹਾਰਨ ਵਾਲੇ ਕਾਂਗਰਸੀ ਆਗੂਆਂ ਨਾਲ ਮੀਟਿੰਗ ਵਿੱਚ ਕਮਲਜੀਤ ਕੜਵੱਲ ਦੇ ਸ਼ਾਮਲ ਹੋਣ ਦੇ ਨਾਲ ਇਹ ਵਿਵਾਦ ਭਖਿਆ ਹੈ, ਜਦੋਂ ਕਿ ਕਮਲਜੀਤ ਕੜਵੱਲ, ਜਿਨ੍ਹਾਂ ਨੂੰ ਹੁਣੇ-ਹੁਣੇ ਜਿਹੜੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਾਂਗਰਸ 'ਚ ਵਾਪਸ ਕਰਵਾਇਆ ਸੀ, ਉਹਨਾਂ ਦੀ ਵਾਪਸੀ ਕਰਵਾਈ ਸੀ, ਉਹ ਦੁਬਾਰਾ ਕਾਂਗਰਸ ਵਿੱਚ ਜਿੱਥੇ ਵੀ ਕੋਈ ਮੀਟਿੰਗ ਹੁੰਦੀ ਹੈ ਤਾਂ ਹਾਜ਼ਰ ਹੁੰਦੇ ਨੇ, ਤਾਂ ਉਸ ਵਕਤ ਇਹ ਮਸਲਾ ਜਿਹੜਾ ਭਖ ਜਾਂਦਾ ਹੈ। ਸੋ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਵਿਧਾਨ ਸਭਾ ਹਲਕਾ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਸਮੇਂ ਸਾਬਕਾ ਮੁੱਖ ਮੰਤਰੀ ਚੰਨੀ, ਸਾਬਕਾ ਮੰਤਰੀ ਦੇ ਚੋਣ ਇੰਚਾਰਜ ਜਿਹੜੇ ਵਿਧਾਨ ਸਭਾ ਦੇ ਸੀ ਰਾਣਾ ਗੁਰਜੀਤ ਸਿੰਘ ਤੇ ਪੰਜਾਬ ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਨੇ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਕਾਂਗਰਸ ਪਾਰਟੀ ਵੱਲੋਂ ਚੋਣ ਲੜਨ ਵਾਲੇ ਕਮਲਜੀਤ ਕੜਵੱਲ ਨੂੰ ਜਿਹੜਾ ਕਾਂਗਰਸ ਵਿੱਚ ਮੁੜ ਸ਼ਾਮਲ ਕਰਵਾਇਆ, ਤਾਂ ਉਸ ਦਿਨ ਤੋਂ ਇਹ ਮਸਲਾ ਜਿਹੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਵਿਧਾਨ ਸਭਾ ਚੋਣ ਵਿੱਚ ਹਾਰ ਤੋਂ ਬਾਅਦ ਸਾਬਕਾ ਵਿਧਾਇਕ ਸਿਮਰਜੀਤ ਸਿੰਘ ਬੈਂਸ ਦੇ ਕਹਿਣ ਤੇ ਕੜਵੱਲ ਨੂੰ ਪਾਰਟੀ ਦੇ ਵਿੱਚੋਂ ਕੱਢਣ ਦੀ ਗੱਲ ਆਖੀ ਸੀ, ਪਰ ਉਸ ਸਮੇਂ ਪ੍ਰਧਾਨ ਰਾਜਾ ਵੜਿੰਗ ਵੱਲੋਂ ਕੜਵੱਲ ਨੂੰ ਕੱਢਣ ਸੰਬੰਧੀ ਕੋਈ ਵੀ ਚਿੱਠੀ ਜਾਰੀ ਨਹੀਂ ਕੀਤੀ ਗਈ ਸੀ। ਕਾਂਗਰਸੀ ਆਗੂ ਕਮਲਜੀਤ ਕੜਵੱਲ ਦੇ ਬੀਤੇ ਦਿਨੀ ਕੁੱਲ ਹਿੰਦ ਕਾਂਗਰਸ ਦੀ ਨਿਗਰਾਨ ਦੀ ਮੀਟਿੰਗ ਵਿੱਚ ਜਦੋਂ ਸ਼ਾਮਲ ਹੋਣ ਤੋਂ ਬਾਅਦ ਇੱਕ ਚਿੱਠੀ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵੱਖ-ਵੱਖ ਮੰਚਾਂ ਤੇ ਵਾਇਰਲ ਹੋ ਗਈ, ਜਿਸ ਵਿੱਚ 19 ਜੂਨ 2025 ਨੂੰ ਕੜਵੱਲ ਨੂੰ ਕਾਂਗਰਸ ਪਾਰਟੀ ਵਿੱਚੋਂ ਘਰ ਵਾਪਸੀ ਨੂੰ ਰੱਦ ਕਰ ਦੇਣ ਦੀ ਗੱਲ ਆਖੀ ਗਈ, ਤਾਂ ਇਹ ਚਿੱਠੀ ਨੇ ਪੂਰੀ ਤਰ੍ਹਾਂ ਵਿਵਾਦ ਨੂੰ ਭਖਾ ਦਿੱਤਾ। ਇਹ ਚਿੱਠੀ ਕਿਵੇਂ ਵਾਇਰਲ ਹੋਈ ਤੇ ਕਿਸ ਵੱਲੋਂ ਕੀਤੀ ਗਈ, ਇਸ ਦੇ ਬਾਰੇ ਅਜੇ ਤੱਕ ਕੋਈ ਸਾਹਮਣੇ ਨਹੀਂ ਆਇਆ, ਪਰ ਕੜਵੱਲ ਦੀ ਘਰ ਵਾਪਸੀ ਅਤੇ ਉਹਨਾਂ ਅਤੇ ਪੰਜਾਬ ਮਾਮਲਿਆਂ ਦੇ ਇੰਚਾਰਜ ਭੁਪੇਸ਼ ਬਘੇਲ ਦੀ ਸਹਿਮਤੀ ਤੋਂ ਬਿਨਾਂ ਕੀਤੀ ਗਈ ਹੈ, ਇਹ ਵੀ ਗੱਲ ਭਖਦੀ ਰਹੀ ਹੈ। ਇਹ ਚਿੱਠੀ ਵਾਇਰਲ ਹੋਣ ਤੋਂ ਬਾਅਦ ਕਈ ਸਵਾਲ ਖੜ੍ਹੇ ਹੋਏ ਹਨ ਕਿ ਜੇਕਰ ਰਾਜਾ ਵੜਿੰਗ ਨੇ ਇਹ ਚਿੱਠੀ ਜੂਨ ਮਹੀਨੇ ਵਿੱਚ ਕੱਢੀ ਸੀ, ਤਾਂ ਫਿਰ ਇਸ ਨੂੰ ਜਨਤਕ ਕਿਉਂ ਨਹੀਂ ਕੀਤਾ ਗਿਆ ਤੇ ਇਹ ਚਿੱਠੀ ਕੁੱਲ ਹਿੰਦ ਕਾਂਗਰਸ ਦੀ ਨਿਗਰਾਨ ਦੀ ਮੀਟਿੰਗ ਵਿੱਚ ਬੈਂਸ ਭਰਾਵਾਂ ਸਿਮਰਜੀਤ ਸਿੰਘ ਬੈਂਸ ਤੇ ਬਲਵਿੰਦਰ ਸਿੰਘ ਬੈਂਸ ਦੀ ਬਜਾਏ ਕਮਲਜੀਤ ਕੜਵੱਲ ਦੀ ਹਾਜ਼ਰੀ ਤੋਂ ਬਾਅਦ ਹੀ ਕਿਉਂ ਜਨਤਕ ਕੀਤੀ ਗਈ? ਖਬਰ ਦਾ ਬਾਕਸ ਜੋ ਚਿੱਠੀ ਦਾ ਕੜਵੱਲ ਜਾਂ ਮੈਂਬਰਸ਼ਿਪ ਰੱਦ ਕਰਨ ਬਾਰੇ ਨਹੀਂ ਪਤਾ, ਪਰ ਤਲਵਾੜ ਜੋ ਜ਼ਿਲ੍ਹਾ ਲੁਧਿਆਣਾ ਦੇ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਸ਼ਹਿਰੀ ਦੇ, ਉਹਨਾਂ ਨੇ ਇਸ ਦੇ ਬਾਰੇ ਕਿਹਾ ਹੈ ਕਿ ਕੜਵੱਲ ਨੂੰ ਪਾਰਟੀ ਵਿੱਚ ਸ਼ਾਮਲ ਕਰਨ ਦੀ ਪ੍ਰਕਿਰਿਆ ਨੂੰ ਰੱਦ ਕਰਨ ਅਤੇ ਕੜਵੱਲ ਦੀ ਮੈਂਬਰਸ਼ਿਪ ਰੱਦ ਕਰਨ ਬਾਰੇ ਜੋ ਉਹ ਪਹਿਲਾਂ ਹੀ ਕਾਂਗਰਸ ਪਾਰਟੀ ਨੂੰ ਉਹਨਾਂ ਨੇ ਆਖਿਆ ਸੀ, ਉਹਨਾਂ ਨੂੰ ਕੜਵੱਲ ਨੂੰ ਪਾਰਟੀ ਦੀ ਮੈਂਬਰਸ਼ਿਪ ਤੋਂ ਬਰਖਾਸਤ ਕਰਨ ਜਾਂ ਕੱਢਣ ਸੰਬੰਧੀ ਕਿਸੇ ਵੀ ਚਿੱਠੀ ਜਾਂ ਫੈਸਲੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਪਰ ਖਬਰ ਦੇ ਵਿੱਚ ਜੋ ਇਹ ਚਿੱਠੀ ਵਾਇਰਲ ਹੋ ਰਹੀ ਹੈ, ਇਸ ਚਿੱਠੀ ਦਾ ਬਹੁਤ ਵੱਡਾ ਬੁਝਾਰਤ ਬਣੀ ਹੋਈ ਹੈ। ਇਹ ਚਿੱਠੀ ਨੇ ਪੂਰੀ ਤਰ੍ਹਾਂ ਕਾਂਗਰਸ ਦੇ ਵਿੱਚ ਆਪਸੀ ਦੁਫਾੜ ਪੈਦਾ ਕਰ ਦਿੱਤਾ, ਜੋ ਕਿ ਬੈਂਸ ਬ੍ਰਦਰ ਜਿਹੜੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਸਕਦੇ ਨੇ, ਕਾਂਗਰਸ ਪਾਰਟੀ ਨੂੰ ਛੱਡ ਸਕਦੇ ਨੇ, ਕਿਉਂਕਿ ਦੂਸਰੇ ਪਾਸੇ ਜੋ ਨਵਾਂ ਬਣਿਆ ਸ਼੍ਰੋਮਣੀ ਅਕਾਲੀ ਦਲ, ਜਿਸ ਦੇ ਪ੍ਰਧਾਨ ਬਣੇ ਨੇ ਗਿਆਨੀ ਹਰਪ੍ਰੀਤ ਸਿੰਘ, ਕਿਤੇ ਨਾ ਕਿਤੇ ਉਹਨਾਂ ਦੇ ਸੰਪਰਕ ਵਿੱਚ ਨੇ ਸਿਮਰਜੀਤ ਸਿੰਘ ਬੈਂਸ। ਦੋਨੋਂ ਬੈਂਸ ਬ੍ਰਦਰ ਪਿਛਲੇ ਕੁਝ ਦਿਨਾਂ ਤੋਂ ਕਾਂਗਰਸ ਪਾਰਟੀ ਦੀਆਂ ਮੀਟਿੰਗਾਂ ਦੇ ਵਿੱਚ ਜਾਂ ਕਾਂਗਰਸ ਪਾਰਟੀ ਦੇ ਵੱਲੋਂ ਜੋ ਕਾਰਵਾਈਆਂ ਕੀਤੀਆਂ ਜਾ ਰਹੀਆਂ, ਉਹਨਾਂ ਵਿੱਚ ਬੈਂਸ ਬ੍ਰਦਰ ਦੀ ਜਿਹੜੀ ਹਾਜ਼ਰੀ ਉਹ ਬਿਲਕੁਲ ਨਹੀਂ ਚੱਲ ਰਹੀ। ਜੋ ਬੈਂਸ ਬ੍ਰਦਰ ਆਉਣ ਵਾਲੇ ਕੁਝ ਦਿਨਾਂ ਵਿੱਚ ਵੱਡਾ ਫੈਸਲਾ ਲੈ ਸਕਦੇ ਨੇ, ਕਿਉਂਕਿ ਕਮਲਜੀਤ ਕੜਵੱਲ ਜਿਹੜੇ ਨੇ ਉਹਨਾਂ ਦੇ ਬਹੁਤ ਹੀ ਸਿਆਸੀ ਦੁਸ਼ਮਣ ਨੇ। ਪਹਿਲਾਂ ਵੀ ਆਤਮਾ ਨਗਰ ਵਿਧਾਨ ਸਭਾ ਤੋਂ ਉਹ ਇੱਕ ਦੂਜੇ ਦੇ ਖਿਲਾਫ ਚੋਣਾਂ ਲੜੇ ਔਰ ਦੋਨੋਂ ਹਾਰ ਗਏ। ਉਸ ਤੋਂ ਪਹਿਲਾਂ ਵੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਵਿੱਚ ਸਿਮਰਜੀਤ ਸਿੰਘ ਬੈਂਸ ਦੇ ਉੱਪਰ ਉਹਨਾਂ ਨੇ ਪਰਚੇ ਦਰਜ ਕਰਵਾਏ, ਸਿਮਰਜੀਤ ਸਿੰਘ ਬੈਂਸ ਨੂੰ ਜੇਲ੍ਹ ਯਾਤਰਾ ਕਰਵਾਈ, ਉੱਥੇ ਹੀ ਕਮਲਜੀਤ ਕੜਵੱਲ ਵੀ ਜਿਹੜੇ ਨੇ ਹੁਣ ਫਿਰ ਕਾਂਗਰਸ ਭਾਵੇਂ ਛੱਡ ਗਏ ਸੀ ਪਰ ਵਾਪਸ ਆ ਗਏ ਨੇ। ਉਹਨਾਂ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਕਾਂਗਰਸ ਵਾਪਸ ਆਉਣ ਨਾਲ ਕੁਝ ਭਰਾਵਾਂ ਨੂੰ ਜਿਹੜਾ ਕਿ ਠੀਕ ਨਹੀਂ ਲੱਗ ਰਿਹਾ।
ਸੋ ਵਿਧਾਨ ਸਭਾ ਹਲਕਾ ਆਤਮਨਗਰ ਤੋਂ 2022 ਵਿੱਚ ਵਿਧਾਨ ਸਭਾ ਚੋਣਾਂ ਲੜਨ ਵਾਲੇ ਕੜਵੱਲ ਨੇ ਕਿਹਾ ਕਿ ਉਹਨਾਂ ਨੇ ਬੀਤੇ ਦਿਨੀ ਕੁੱਲ ਕਾਂਗਰਸ ਹਿੰਦ ਦੀ ਮੀਟਿੰਗ ਦੇ ਵਿੱਚ ਜਦੋਂ ਸ਼ਮੂਲੀਅਤ ਕੀਤੀ, ਜਿਸ ਤੋਂ ਬਾਅਦ ਕੁਝ ਸੱਜਣਾਂ ਨੂੰ ਮਿਰਚਾਂ ਲੜ ਗਈਆਂ ਤੇ ਉਹਨਾਂ ਨੇ ਅੱਜ ਇੱਕ ਚਿੱਠੀ ਵਾਇਰਲ ਕਰ ਦਿੱਤੀ। ਉਹਨਾਂ ਨੇ ਕਿਹਾ ਕਿ 19 ਜੂਨ 2025 ਨੂੰ ਜਾਰੀ ਇਹ ਚਿੱਠੀ ਨਾ ਤਾਂ ਉਹਨਾਂ ਨੂੰ ਮਿਲੀ ਹੈ ਤੇ ਨਾ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਹ ਚਿੱਠੀ ਜਨਤਕ ਕੀਤੀ ਹੈ। ਪਰ ਕੜਵੱਲ ਨੇ ਇਹ ਵੀ ਕਿਹਾ ਕਿ ਰਾਜਾ ਵੜਿੰਗ ਨੂੰ ਆਪ ਵਾਇਰਲ ਚਿੱਠੀ ਬਾਰੇ ਗੱਲ ਕਰਨੀ ਚਾਹੀਦੀ ਹੈ। ਕੜਵੱਲ ਨੇ ਕਿਹਾ ਕਿ ਇਹ ਚਿੱਠੀ ਵਿਰੋਧੀਆਂ ਵੱਲੋਂ ਤਿਆਰ ਕੀਤੀ ਜਾਅਲੀ ਵੀ ਹੋ ਸਕਦੀ ਹੈ, ਜੋ ਉਹਨਾਂ ਦਾ ਸਿੱਧਾ ਸਿੱਧਾ ਨਿਸ਼ਾਨਾ ਬੈਂਸ ਬ੍ਰਦਰ ਵਾਲੇ ਪਾਸੇ ਸੀ। ਸੋ ਕੜਵੱਲ ਤੇ ਬੈਂਸ ਬ੍ਰਦਰ ਨੇ ਕਾਂਗਰਸ ਦੇ ਵਿੱਚ ਵੱਡਾ ਦੁਫਾੜ ਪੈਦਾ ਕਰ ਦਿੱਤਾ ਹੈ।